ਮਾਨਸਾ ਪੁਲਿਸ ਨੇ ਮਾਨਸਾ ਜ਼ਿਲ੍ਹੇ ਵਿੱਚ ਚੋਰੀਆਂ ਕਰਨ ਵਾਲੇ 6 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਮਾਨਸਾ ਦੇ ਡੀਐਸਪੀ ਬੂਟਾ ਸਿੰਘ ਨੇ ਦੱਸਿਆ ਕਿ ਥਾਣਾ ਸਿਟੀ 1 ਅਤੇ ਥਾਣਾ ਸਿਟੀ 2 ਦੇ ਵਿੱਚ ਕੇਸ ਦਰਜ ਕੀਤੇ ਗਏ ਸਨ, ਜਿਸ ਵਿੱਚ ਇੱਕ ਮੋਟਰਸਾਈਕਲ ਅਤੇ ਇੱਕ ਮੋਬਾਈਲ ਸਮੇਤ 30,000 ਰੁਪਏ ਲੁੱਟੇ ਗਏ ਸਨ ਅਤੇ ਮੁਲਜ਼ਮ ਭੱਜ ਗਏ। ਹੁਣ ਪੁਲਿਸ ਨੇ ਦੋਵਾਂ ਮਾਮਲਿਆਂ ਵਿੱਚ 6 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਤੋਂ ਲੁੱਟਿਆ ਹੋਇਆ ਸਮਾਨ ਜਿਹੜਾ ਬਰਾਮਦ ਕੀਤਾ। ਉਹਨਾਂ ਮਾਨਸਾ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਅਜਿਹੀ ਕਿਸੇ ਵੀ ਘਟਨਾ ਦੀ ਸੂਰਤ ਵਿੱਚ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ।
25/7/2025 ਨੂੰ ਮੇਵਾ ਸਿੰਘ ਨੇ ਥਾਣਾ ਸਿਟੀ ਐਸਐਚਓ 1 ਮਾਨਸਾ ਪਾਸ ਆਪਣਾ ਬਿਆਨ ਲਿਖਾਇਆ ਕਿ ਉਹ ਆਪਣੇ ਕੰਮਕਾਰ ਲਈ ਮਾਨਸਾ ਆਏ ਹੋਏ ਸੀ, ਤਾਂ ਉਹਨਾਂ ਨੂੰ ਰਾਤ ਨੂੰ ਅਣਪਛਾਤੇ ਬੰਦਿਆਂ ਨੇ ਘੇਰ ਕੇ ਉਹਨਾਂ ਤੋਂ ਮੋਟਰਸਾਈਕਲ ਖੋਹ ਲਿਆ ਤੇ ਇੱਕ ਮੋਬਾਈਲ ਫੋਨ ਖੋਹ ਲਿਆ, ਜਿਸ ਤੇ ਮੁੱਖ ਅਫਸਰ ਥਾਣਾ ਸਿਟੀ ਮਾਨਸਾ ਨੇ 1 ਮਾਨਸਾ ਨੇ ਉਹਨਾਂ ਦੇ ਬਿਆਨ ਤੇ ਮੁਕੱਦਮਾ ਨੰਬਰ 108 ਮਿਤੀ 25/7/25 307 BNS ਅਧੀਨ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਤੇ ਦੌਰਾਨੇ ਤਫਤੀਸ਼ ਇਸ ਕੇਸ 'ਚ ਚਾਰ ਜਿਹੜੇ ਦੋਸ਼ੀ ਨਾਮਜ਼ਦ ਹੋਏ। ਚਾਰਾਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਖੋਹਿਆ ਮੋਟਰਸਾਈਕਲ ਤੇ ਜਾਂ ਮੋਬਾਈਲ ਫੋਨ ਬਰਾਮਦ ਕਰ ਲਿਆ ਗਿਆ ਹੈ। ਤਾਂ ਇਹ ਜਿਹੜੀ ਵਾਰਦਾਤ ਹੈ, ਇਹ ਪੁਲਿਸ ਨੇ 48 ਘੰਟਿਆਂ ਦੇ ਅੰਦਰ ਅੰਦਰ ਟਰੇਸ ਕਰਕੇ ਸਾਰੇ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ। ਸਾਰੇ ਹਾਲਾਤ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਗੀਰਥ ਜੀ ਮੀਨਾ IPS ਦੇ ਧਿਆਨ 'ਚ ਲਿਆਂਦੇ ਗਏ। ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਗਾਈਡਲਾਈਨ ਤੇ ਤਫਤੀਸ਼ ਜਿਹੜੀ ਇਹਨਾਂ ਮੁਕੱਦਮੇ ਚੱਲ ਰਹੀ ਹੈ, ਜੋ ਐਸਪੀਡੀ ਸ੍ਰੀ ਮਨਮੋਹਨ ਸਿੰਘ ਔਲਖ ਦੀ ਅਗਵਾਈ ਦੇ ਵਿੱਚ ਤਫਤੀਸ਼ ਕਰ ਰਹੇ ਆ। ਚਾਰੋਂ ਦੋਸ਼ੀ ਪੁਲਿਸ ਰਿਮਾਂਡ ਤੇ ਆ। ਇਹਨਾਂ ਨੇ ਪਹਿਲਾਂ ਹੋਰ ਕੀ ਵਾਰਦਾਤਾਂ ਕੀਤੀਆਂ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈ ਤੇ ਇਹ ਆਪਸ 'ਚ ਕਿਵੇਂ ਇਕੱਠੇ ਨੇ, ਕੀ ਇਸ ਗੈਂਗ ਦੇ ਹੋਰ ਵੀ ਮੈਂਬਰ ਨੇ, ਇਸ ਬਾਰੇ ਇਹ ਤਫਤੀਸ਼ ਦੌਰਾਨ ਪਤਾ ਚੱਲੇਗਾ। ਇਸ ਦੇ ਨਾਲ ਹੀ ਇੱਕ ਵਾਰਦਾਤ ਜਿਹੜੀ ਹੈਗੀ ਆ, ਉਹ ਸਿਟੀ 2 ਮਾਨਸਾ ਦੇ ਤਿੰਨ ਕੋਣੀ ਦੇ ਨੇੜੇ ਹੋਈ ਸੀ, ਜਿਹਦੇ 'ਚ ਇੱਕ ਵਿਅਕਤੀ ਜਿਹੜਾ ਹੈ ਹਰਜਿੰਦਰ ਸਿੰਘ, ਉਹਦੇ ਪਾਸੋਂ ਉਹਨੂੰ ਘੇਰ ਕੇ ਉਹਦਾ ਮੋਬਾਈਲ ਫੋਨ, 30,000 ਰੁਪਏ ਨਗਦ ਤੇ ਉਹਦੇ documents, driving licence, PAN card, RC motorcycle ਦੀ, ਇਹ ਡਾਕੂਮੈਂਟ ਉਹਨਾਂ ਬੰਦਿਆਂ ਨੇ ਜ਼ਬਰਦਸਤੀ ਖੋਹ ਲਏ ਸੀ। ਤਾਂ ਇਸ ਮੁਕੱਦਮੇ ਦੇ ਵਿੱਚ ਥਾਣਾ ਸਿਟੀ 2 SHO sub inspector Balvir Singh ਨੇ ਮੁਕੱਦਮਾ ਨੰਬਰ 139 ਮਿਤੀ 26/7/2025 ਦਰਜ ਕਰਕੇ ਤਫਤੀਸ਼ ASI Yadvinder Singh ਵੱਲੋਂ ਅਮਲ 'ਚ ਲਿਆਂਦੀ ਗਈ, ਜਿਹਦੇ 'ਚ ਤਿੰਨ ਦੋਸ਼ੀ ਜਿਹੜੇ ਨਾਮਜ਼ਦ ਹੋਏ ਨੇ। ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਖੋਹਿਆ ਹੋਇਆ ਮੋਬਾਈਲ ਤੇ ਡਾਕੂਮੈਂਟ ਜਿਹੜੇ ਆ ਬਰਾਮਦ ਕਰ ਲਏ ਗਏ ਨੇ। ਦੋਸ਼ੀ ਪੁਲਿਸ ਰਿਮਾਂਡ ਤੇ ਨੇ। ਦੋਸ਼ੀਆਂ ਨੇ ਕੀ ਕੀ ਵਾਰਦਾਤਾਂ ਕੀਤੀਆਂ ਨੇ, ਉਹਦੇ ਬਾਰੇ ਡੂੰਘਾਈ ਨਾਲ ਤਫਤੀਸ਼।